ਸਤਿ ਸ਼੍ਰੀ ਅਕਾਲ ਜੀ। ਨਸ਼ਾ ਛੁਡਾਓ ਮੁਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਪੁਲਿਸ HOSHIARPUR ਵੱਲੋਂ ਜ਼ਿਲ੍ਹਾ ਪ੍ਰਸ਼ਾਸਨ HOSHIARPUR ਨਾਲ ਮਿਲ ਕੇ ਇੱਕ ਮੈਰਾਥਨ ਕਰਾਈ ਗਈ ਹੈ। ਇਹ ਲਗਭਗ 5 ਤੋਂ 6 ਕਿਲੋਮੀਟਰ ਦੀ ਮੈਰਾਥਨ ਸੀ, ਜਿਸ ਦੇ ਵਿੱਚ ਬਹੁਤ ਹੀ ਸਾਰੇ ਸਕੂਲ ਦੇ ਬੱਚਿਆਂ ਨੇ ਤੇ ਸਾਡੇ ਜਵਾਨਾਂ ਨੇ ਹਿੱਸਾ ਲਿਆ। ਮੈਨੂੰ ਬਹੁਤ ਖੁਸ਼ੀ ਦੇਖ ਕੇ ਕਿ ਛੋਟੇ ਛੋਟੇ ਬੱਚੇ ਤੇ ਕੁੜੀਆਂ ਵੀ ਇਸ ਮੈਰਾਥਨ ਦੌੜ ਦੇ ਵਿੱਚ ਸ਼ਾਮਿਲ ਸੀਗੀਆਂ। ਪੰਜਾਬ ਪੁਲਿਸ ਤੇ HOSHIARPUR ਪੁਲਿਸ ਵੱਲੋਂ ਇਸ ਦੇ ਵਿੱਚ ਬਹੁਤ ਅੱਛੇ ਇਨਾਮ ਵੀ ਰੱਖੇ ਗਏ ਨੇ, ਜਿੱਥੇ ਕੈਸ਼ ਪ੍ਰਾਈਜ਼ ਦਿੱਤੇ ਜਾਣਗੇ ਤੇ ਸਾਰੇ ਹੀ ਪਾਰਟਿਸਪੈਂਟਸ ਨੂੰ ਸਰਟੀਫਿਕੇਟ ਆਫ ਪਾਰਟਿਸਪੇਸ਼ਨ ਦਿੱਤਾ ਜਾਏਗਾ। ਇਹ ਇੱਕ ਕੋਸ਼ਿਸ਼ ਹੈ, ਇੱਕ ਪਹਿਲ ਕਦਮੀ ਹੈ ਪੰਜਾਬ ਦੇ ਲੋਕਾਂ ਨੂੰ ਨਸ਼ੇ ਦੇ ਬਾਰੇ ਅਵੇਅਰ ਕਰਾਉਣ ਦੇ ਲਈ। ਤੇ ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਸਾਰੇ HOSHIARPUR ਦੇ ਵਸਨੀਕਾਂ ਨੂੰ, ਸਾਰਿਆਂ ਨੂੰ, ਕਿ ਨਸ਼ਾ ਕੋਈ ਇਹੋ ਜਿਹੀ ਬਿਮਾਰੀ ਨਹੀਂ ਹੈ ਜਿਸ ਤੋਂ ਅਸੀਂ ਨਿਜਾਤ ਨਹੀਂ ਪਾ ਸਕਦੇ, ਜਿਸ ਨੂੰ ਦੂਰ ਨਹੀਂ ਕੀਤਾ ਜਾ ਸਕਦਾ। ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਡੀ ਐਡਿਕਸ਼ਨ ਸੈਂਟਰਸ ਤੇ ਰੀਹੈਬਿਲਿਟੇਸ਼ਨ ਸੈਂਟਰ ਵੀ ਚੱਲ ਰਹੇ ਨੇ। ਸਰਕਾਰ ਵੱਲੋਂ free de addiction and rehab centre ਵੀ ਚਲਾਏ ਜਾ ਰਹੇ ਹਨ। ਅਸੀਂ ਸਾਰੇ ਮਿਲ ਕੇ ਨਸ਼ੇ ਨੂੰ ਬਿਲਕੁਲ ਦੂਰ ਕਰ ਸਕਦੇ ਹਾਂ ਤੇ ਜਿਹੜੇ ਵੀ ਸਾਡੇ ਆਪਣੇ ਦੋਸਤ ਨੇ, ਆਪਣੇ ਗੁਆਂਢੀ ਨੇ, ਆਪਣੇ ਰਿਸ਼ਤੇਦਾਰ ਨੇ, ਉਹਨਾਂ ਨੂੰ ਇਸ ਬਾਰੇ ਜ਼ਰੂਰ ਅਵੇਅਰ ਕਰਾਈਏ। ਤੇ ਅਸੀਂ ਇੱਕ ਉਮੀਦ ਸਾਰੇ ਦੇ ਵਿੱਚ ਜਗਾਉਣਾ ਚਾਹੁੰਦੇ ਹਾਂ ਕਿ ਅਸੀਂ ਨਸ਼ੇ ਨੂੰ ਦੂਰ ਕਰ ਸਕਦੇ ਹਾਂ ਤੇ ਇਸ ਤੋਂ ਬਿਲਕੁਲ ਆਰਾਮ ਨਾਲ ਲੜਾ ਵੀ ਜਾ ਸਕਦਾ ਹੈ, ਪਰ ਮਿਲ ਜੁਲ ਕੇ। Thank you very much.
HOSHIARPUR 'ਚ ਜਿਹੜੀ ਮੈਰਾਥਨ ਹੋਈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਆ ਸਾਡਾ HOSHIARPUR ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਮਿਲ ਕੇ ਇਵੈਂਟ ਆਰਗੇਨਾਈਜ਼ ਕੀਤਾ ਹੈਗਾ, ਜਿਹੜਾ ਨਸ਼ਿਆਂ ਦੇ ਖਿਲਾਫ ਆਪਣਾ ਜਾਗਰੂਕਤਾ ਅਭਿਆਨ ਹੈਗਾ, ਉਹਦੀ ਲੜੀ ਦੇ ਵਿੱਚ ਸਾਡਾ ਚੌਥਾ ਇਵੈਂਟ ਹੈਗਾ HOSHIARPUR ਵਿੱਚ। ਤੇ ਜਿਹਦੇ ਵਿੱਚ ਪਹਿਲਾਂ ਅਸੀਂ ਵਾਕਾਥਨ ਕਰਾਈ ਸੀਗੀ, ਦੋ ਸਪੋਰਟਸ ਇਵੈਂਟਸ ਕਰਵਾਏ ਹੈਗੇ ਅਲੱਗ-ਅਲੱਗ ਟਾਈਮ ਤੇ, ਤੇ ਹੁਣ ਜਿਹੜਾ ਹੈਗਾ ਇੱਕ 5 ਕਿਲੋਮੀਟਰ ਦਾ ਮੈਰਾਥਨ ਰਨ ਕਰਵਾਇਆ ਹੈਗਾ, ਜਿਹਦੇ ਵਿੱਚ 5 ਸਾਲ ਤੋਂ ਲੈ ਕੇ ਤੇ 78 ਇਅਰਸ ਤੱਕ ਦੇ ਬੱਚਿਆਂ ਨੇ, ਨੌਜਵਾਨਾਂ ਨੇ, ਬਜ਼ੁਰਗਾਂ ਨੇ ਪਾਰਟਿਸਿਪੇਟ ਕੀਤਾ ਹੈਗਾ। ਤੇ ਕਾਫੀ ਬੜੀ ਤਾਦਾਦ 'ਚ ਕੁੜੀਆਂ ਨੇ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਲਗਭਗ 300 ਤੋਂ ਜ਼ਿਆਦਾ ਕੁੜੀਆਂ ਨੇ ਇਸ 'ਚ ਪਾਰਟਿਸਿਪੇਟ ਕੀਤਾ ਹੈਗਾ। ਤੇ ਇਹਦਾ ਮਕਸਦ ਜਿਹੜਾ ਹੈਗਾ ਨਸ਼ਿਆਂ ਦੇ ਖਿਲਾਫ ਇੱਕ ਲੋਕਾਂ ਦੇ ਵਿੱਚ ਜਾਗਰੂਕਤਾ ਲੈਣਾ, ਨਸ਼ੇ ਦੇ ਖਿਲਾਫ ਜਿਹੜੀ ਲੜਾਈ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਲੜ ਰਹੀ ਹੈਗੀ, ਉਹਦੇ ਵਿੱਚ ਲੋਕਾਂ ਦਾ ਸਹਿਯੋਗ ਲੈਣਾ, ਲੋਕਾਂ ਨੂੰ ਮੋਟੀਵੇਟ ਕਰਨਾ, ਉਹਨਾਂ ਦੀ ਵਚਨਬੱਧਤਾ ਜਿਹੜੀ ਹੈਗੀ ਇਹਦੇ ਵਾਸਤੇ ਹੋਰ ਮਜ਼ਬੂਤ ਕਰਵਾਉਣੀ, ਇਹਦੇ ਮਕਸਦ ਨਾਲ ਆ ਇਵੈਂਟ ਆਰਗੇਨਾਈਜ਼ ਕੀਤਾ ਗਿਆ ਸੀਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, 3000 ਤੋਂ ਵੱਧ ਲੋਕਾਂ ਨੇ ਇਹ 'ਚ ਪਾਰਟਿਸਿਪੇਟ ਕੀਤਾ ਹੈਗਾ ਤੇ ਲੋਕਾਂ ਨੇ ਬੜਾ ਸਪੋਰਟ ਇਸ ਨੂੰ ਇੱਕ ਸਕਸੈਸ ਬਣਾਉਣ ਵਾਸਤੇ ਕੀਤਾ ਹੈਗਾ। ਲੋਕਾਂ ਦੇ ਨਾਲ ਮਿਲ ਕੇ ਅਸੀਂ ਨਸ਼ੇ ਨੂੰ ਖਤਮ ਕਰਨ ਵਾਸਤੇ HOSHIARPUR ਵਿੱਚ ਕਮਿਟਡ ਹਾਂ। ਤੇ ਨਾਲ ਲੋਕਾਂ ਆ ਇਸ ਤਰੀਕੇ ਦੇ ਇਵੈਂਟ ਦਾ ਮਕਸਦ ਹੁੰਦਾ ਕਿ ਇੱਕ ਪ੍ਰੀਵੈਂਟਿਵ ਹੋਵੇ ਪਹਿਲਾਂ, ਜਿਹੜਾ ਕਿ ਲੋਕਾਂ ਨੂੰ ਖੇਡਾਂ ਵੱਲ, ਇੱਕ ਸਿਹਤਮੰਦ ਜ਼ਿੰਦਗੀ ਵੱਲ ਮੋਟੀਵੇਟ ਕਰਕੇ ਉਹਨਾਂ ਨੂੰ ਉਸ ਜੀਵਨ ਨੂੰ ਅਪਣਾਉਣ ਵਾਸਤੇ ਪ੍ਰੇਰਿਤ ਕੀਤਾ ਜਾ ਸਕੇ। ਦੂਸਰਾ ਹੁੰਦਾ ਕਿ ਜਿਹੜਾ ਕੋਈ ਉਹਨਾਂ ਦੇ ਆਸ-ਪਾਸ ਦੇ ਏਰੀਏ 'ਚ ਜਾਂ ਕੋਈ ਸੰਗਤ 'ਚ ਜਾਂ ਕੋਈ ਦੋਸਤੀ 'ਚ, ਕੋਈ ਰਿਸ਼ਤੇਦਾਰੀ 'ਚ ਜਾਣ ਜਾਂ ਜਾਣਨ ਵਾਲਾ ਬੰਦਾ ਕੋਈ ਵੀ ਜਿਹੜਾ ਡਰੱਗ ਐਡਿਕਟ ਹੋ ਗਿਆ ਹੈਗਾ, ਜਿਹੜਾ ਨਸ਼ੇ ਦੀ ਲਤ ਤੋਂ ਪੀੜਿਤ ਹੈਗਾ ਬਟ ਵੇਚਦਾ ਨਹੀਂ ਹੈਗਾ, ਉਹਨੂੰ ਆਪਾਂ ਸਰਕਾਰੀ ਨਸ਼ਾ ਛੁਡਾਊ ਕੇਂਦਰਾਂ ਵਾਸਤੇ ਉੱਥੇ ਜਾਣ ਵਾਸਤੇ ਮੋਟੀਵੇਟ ਕਰੀਏ, ਉਹ ਉੱਥੇ ਸਰਕਾਰੀ ਦਵਾਈ ਲੈਣਾ ਸ਼ੁਰੂ ਕਰੇ, ਸੋ that ਕਿ ਉਹ ਧੀਰੇ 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 ਡੋਜ਼ ਘੱਟ ਹੋ ਕੇ ਤੇ ਉਹ ਕਿਉਰ ਹੋ ਸਕੇ, ਠੀਕ ਹੋ ਸਕੇ, ਮੁੜ ਬਹਾਲ ਹੋ ਕੇ ਆਪਣੀ ਇੱਕ ਆਮ ਜ਼ਿੰਦਗੀ ਬਤੀਤ ਕਰ ਸਕੇ। ਤੀਸਰਾ ਜਿਹੜਾ ਹੈਗਾ, ਸਾਰਿਆਂ ਦੇ ਸਹਿਯੋਗ ਨਾਲ ਸੀਕ੍ਰੇਟ ਇਨਫੋਰਮੇਸ਼ਨ ਸ਼ੇਅਰ ਕਰਨ ਦਾ ਸਿਸਟਮ ਵੀ ਅਸੀਂ ਕੀਤਾ ਹੋਇਆ ਹੈਗਾ, ਜਿਹਦੇ ਵਿੱਚ ਸਾਡਾ ਇੱਕ ਨੰਬਰ ਦਿੱਤਾ ਹੋਇਆ ਹੈਗਾ ਤੇ ਅਸੀਂ ਇਨਫੋਰਮੇਸ਼ਨ ਸ਼ੇਅਰ ਕਰਨ ਵਾਲੇ ਡਰੱਗਸ ਦੇ ਸਪਲਾਇਰਸ ਦੀ ਇਨਫੋਰਮੇਸ਼ਨ ਸ਼ੇਅਰ ਕਰਨ ਵਾਸਤੇ ਜਿਹੜੇ ਲੋਕ ਸ਼ੇਅਰ ਕਰਦੇ ਹੈਗੇ, ਉਹਨਾਂ ਦੇ ਨਾਮ ਜਾਂ ਉਹਨਾਂ ਦੀ ਪਛਾਣ ਗੁਪਤ ਰੱਖਦੇ ਹੋਏ ਉਹ 'ਤੇ ਕਾਰਵਾਈ ਕਰਦੇ ਹਾਂ। ਉਹਦੇ ਵਾਸਤੇ ਵੀ ਇਨਫੋਰਮੇਸ਼ਨ ਸਾਂਝਾ ਕੀਤੀ ਹੈਗੀ। ਸਾਰਿਆਂ ਨੇ ਬੜਾ ਪਾਰਟਿਸਿਪੇਟ ਇਹਦੇ ਵਿੱਚ ਕੀਤਾ ਹੈਗਾ। ਮਾਨਯੋਗ ਮੰਤਰੀ ਸਾਹਿਬ ਬ੍ਰਹਮ ਸ਼ੰਕਰ ਜਿੰਪਾ ਜੀ ਨੇ, ਐਮਪੀ ਸਾਹਿਬ ਡਾਕਟਰ ਰਾਜਕੁਮਾਰ ਜੀ ਨੇ, ਸਾਰੇ ਐਮਐਲਏ ਸਾਹਿਬਾਨ HOSHIARPUR ਜ਼ਿਲ੍ਹੇ ਦੇ, ਡਾਕਟਰ ਰਵਜੋਤ ਜੀ, ਰਾਜਾ ਜੀ, ਆਪਣੇ ਘੁੰਮਣ ਸਾਹਿਬ ਤੇ ਨਾਲ ਡੀਆਈਜੀ ਜਲੰਧਰ ਨਵੀਨ ਸਿੰਗਲਾ ਸਰ ਵੀ ਆਏ ਹੈਗੇ, ਡੀਸੀ ਸਾਹਿਬ, ਸੈਸ਼ਨ ਜੱਜ ਸਾਹਿਬ ਤੇ ਬਾਕੀ ਸਾਰੀ ਹੋਰ ਮੋਤਬਰ ਸ਼ਖਸੀਅਤਾਂ, ਇੰਡਸਟਰੀਲਿਸਟ ਵੱਖਰੇ ਵੱਖਰੇ ਗਰੁੱਪਸ ਤੋਂ, ਵਰਧਮਾਨ ਤੋਂ, ਸੋਨਾਲਿਕਾ ਗਰੁੱਪ ਤੋਂ, ਡਾਕਟਰਸ ਦੀ ਐਸੋਸੀਏਸ਼ਨ, ਬਾਕੀ ਸਾਰੇ ਲੋਕ, ਯੂਥ ਕਲੱਬ ਵਾਲੇ, ਸਾਰਿਆਂ ਨੇ ਬਹੁਤ ਪਾਰਟਿਸਿਪੇਟ ਕੀਤਾ ਹੈਗਾ। ਬਹੁਤ ਲੋਕਾਂ ਨੇ ਇਹਦੇ ਵਿੱਚ ਸਪੋਰਟ ਕੀਤਾ ਹੈਗਾ। ਉਹਨਾਂ ਦਾ ਸਾਰਿਆਂ ਦਾ ਧੰਨਵਾਦ, ਮੀਡੀਆ ਦੇ ਸਾਥੀਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਚੀਜ਼ ਨੂੰ ਕਵਰ ਕੀਤਾ ਹੈਗਾ ਤੇ ਲੋਕਾਂ ਤੱਕ ਆਹ ਚੀਜ਼ ਪਹੁੰਚੇ ਕਿ ਵੀ ਆਪਾਂ ਨਸ਼ੇ ਦੇ ਖਿਲਾਫ ਇਕੱਠੇ ਹੋ ਕੇ, ਕਮਿਟਡ ਹੋ ਕੇ ਤੇ ਇਹਨੂੰ ਖਤਮ ਕਰਨ ਵਾਸਤੇ ਪ੍ਰਸ਼ਾਸਨ ਤੇ ਪੁਲਿਸ ਦੇ ਨਾਲ ਖੜ ਕੇ ਇਹਨੂੰ ਖਤਮ ਕਰਨ 'ਚ ਆਪਣਾ ਸਹਿਯੋਗ ਦੇਈਏ ਜੀ। Thank you ਜੀ।
Thank you sir.